ਮਤਲਬ ਸਾਰਾ ਪੰਜਾਬ ਹੀ ਇੱਥੇ ਸੀ, ਕਿਉਂਕਿ ਸਾਰਾ ਪੰਜਾਬ ਦੁਖੀ ਹੈ। ਇਹ ਜੀਰੀ ਜਿਹੜੀ ਹੈ, ਕੱਲ ਪਰਸੋਂ ਤੱਕ ਮੰਡੀਆਂ ਤੋਂ ਬਾਹਰ ਆ ਜਾਣੀ ਹੈ, ਕਿਸਾਨਾਂ ਨੇ ਸੜਕਾਂ ਤੇ ਆ ਜਾਣਾ। ਇਹਨਾਂ ਨੇ ਜਗ੍ਹਾ ਜਗ੍ਹਾ ਟਰਾਲੀਆਂ ਲਾ ਕੇ ਰਸਤੇ ਬੰਦ ਕਰ ਦੇਣੇ ਹੈ। ਹੁਣ ਤਾਂ ਇਹ ਬੈਠੇ ਆ ਬਾਰਡਰ ਤੇ, ਫਿਰ ਇਹ ਬੈਠਣਗੇ ਸ਼ਹਿਰਾਂ ਦੀ ਗਲੀਆਂ, ਸ਼ਹਿਰਾਂ ਦੇ ਮਹੱਲਿਆਂ 'ਚ। ਅਸੀਂ ਬੜਾ ਪਿੱਟੇ, ਸਾਨੂੰ ਕਿਸੇ ਨੇ ਸੀਐਮ ਸਾਹਿਬ ਨਾਲ ਨਹੀਂ ਬੁਲਾਇਆ, ਨਾ ਸਾਨੂੰ ਕਿਸੇ ਬੰਦੇ ਨੇ ਕਿਸੇ। ਉਹਨਾਂ ਨੇ ਤਾਂ ਕਿਹਾ ਵੀ ਜਿਹੜੇ ਸੈਲਰ ਵਾਲੇ ਡਿਮਾਂਡਸ ਕਰ ਰਹੇ ਹੈ, ਉਹ ਸੈਲਰ ਵਾਲਿਆਂ ਦੀਆਂ ਬਿਲਕੁਲ ਜਾਇਜ਼ ਹੈ। ਉਹ ਕਹਿੰਦੇ ਬੋਲੇ ਨੂੰ ਨਾ ਮਾਰੋ, ਬੋਲੇ ਦੀ ਮਾਂ ਨੂੰ ਮਾਰੋ, ਕਿਤੇ ਹੋਰ ਨਾ ਜੰਮ ਦੇਵੇ। ਸਾਡੇ ਰਾਈਸ ਮਿੱਲਾਂ ਨੇ ਤਾਂ ਆਪਣਾ ਘਰ ਚਲਾਉਣੇ ਆ ਨਾ, ਸਾਡੇ ਕੋਲ ਕਿਹੜਾ ਕੋਈ ਹੋਰ ਧੰਦਾ ਕੋਈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Hamdard T V ਤੇ ਮੈਂ ਹਾਂ ਰਣਦੀਪ ਸਿੰਘ। ਤਾਂ ਦੋਸਤੋ, ਰਾਈਸ ਮਿੱਲਾਂ ਦੇ ਮਾਲਕਾਂ ਦਾ ਜਿਹੜਾ ਮੰਗਾਂ ਨੂੰ ਲੈ ਕੇ ਜਿਹੜਾ ਪਿਛਲੇ ਛੇ ਮਹੀਨੇ ਤੋਂ ਵਿਵਾਦ ਚੱਲ ਰਿਹਾ, ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਪਟਿਆਲਾ ਦੇ ਵਿੱਚ ਵੱਡਾ ਇਕੱਠ ਜਿਹੜਾ ਹੈਗਾ ਉਹ ਰੱਖਿਆ ਗਿਆ ਸੀਗਾ। ਤਕਰੀਬਨ ਚਾਰ ਹਜ਼ਾਰ ਤੋਂ ਵੱਧ ਜਿਹੜੇ ਨੇ ਉਹ ਸੈਲਰ ਦੇ ਜਿਹੜੇ ਮਾਲਕ ਨੇ ਉਹ ਪਹੁੰਚੇ ਨੇ। ਤਾਂ ਸਾਡੇ ਨਾਲ ਸਤਪਾਲ, ਵਾਈਸ ਪ੍ਰਧਾਨ ਜਿਹੜੇ ਨੇ ਪੰਜਾਬ, ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਕੀ ਸਿੱਟਾ ਨਿਕਲਿਆ ਹੁਣ ਤੱਕ ਦਾ, ਕਿਉਂਕਿ ਲੰਬਾ ਸਮਾਂ ਹੋ ਗਿਆ ਤੇ ਸੰਘਰਸ਼ ਕਰਦੇ ਹੋਏ, ਲਗਾਤਾਰ ਪੋਸਟਾਂ ਬਹੁਤ ਪਾਉਂਦੇ ਨੇ ਇਹ ਔਰ ਹਰ ਪਾਸੇ। ਅ, ਸਰ, ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ। ਮੇਰਾ ਨਾਮ ਸਤਪ੍ਰਕਾਸ਼ ਗੋਇਲ ਹੈ, ਮੈਂ ਸੀਨੀਅਰ ਵਾਈਸ ਪ੍ਰਧਾਨ ਪੰਜਾਬ ਰਾਈਸ ਮਿਲਰ ਐਸੋਸੀਏਸ਼ਨ ਦਾ।
ਕਾਰਨ ਕੀ ਰਿਹਾ? ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਹੋ, ਚਾਹੇ ਤੁਸੀਂ ਆਪਣੇ ਸੋਸ਼ਲ ਮੀਡੀਆ ਤੇ ਹੋਵੇ, ਪਰ ਅੱਜ ਵੀ ਬਹੁਤ ਵੱਡਾ ਜਿਹੜਾ ਇਕੱਠ ਹੈ ਤੁਹਾਡੇ ਵੱਲੋਂ ਕੀਤਾ ਗਿਆ ਸੀਗਾ। ਕਾਰਨ ਕੀ ਹੈ, ਕਿਉਂ ਪੰਜਾਬ ਦੇ ਜਿਹੜੀਆਂ ਕੰਨਾਂ ਤੇ ਜੂੰ ਨਹੀਂ ਸਰਕਦੀ ਹੈਗੀ?
ਪੰਜਾਬ ਦਾ ਚਾਰ ਹਜ਼ਾਰ ਬੰਦਾ ਉਰੇ ਆਇਆ ਵਾ ਸੀ, ਪੰਜ ਹਜ਼ਾਰ ਸੈਲਰ ਹੈ, ਕਿਸੇ ਦੇ ਦੋ ਹੈ, ਕਿਸੇ ਦੇ ਤਿੰਨ ਹੈ। ਮਤਲਬ ਸਾਰਾ ਪੰਜਾਬ ਹੀ ਇੱਥੇ ਸੀ, ਕਿਉਂਕਿ ਸਾਰਾ ਪੰਜਾਬ ਦੁਖੀ ਹੈ। ਐਕਚੁਅਲੀ ਸਹੀ ਮਾਇਨੇ 'ਚ ਅਸੀਂ ਤਾਂ ਇਹ ਪੰਜਾਬ ਸਰਕਾਰ ਦੀ ਲੜਾਈ ਲੜ ਰਹੇ ਹਾਂ। ਕਿਉਂ? ਇਹ ਜੀਰੀ ਜਿਹੜੀ ਹੈ, ਕੱਲ ਪਰਸੋਂ ਤੱਕ ਮੰਡੀਆਂ ਤੋਂ ਬਾਹਰ ਆ ਜਾਣੀ ਹੈ। ਜਦੋਂ ਜੀਰੀ ਮੰਡੀਆਂ ਤੋਂ ਬਾਹਰ ਆ ਗਈ, ਕਿਸਾਨਾਂ ਨੇ ਸੜਕਾਂ ਤੇ ਆ ਜਾਣਾ। ਇਹਨਾਂ ਨੇ ਜਗ੍ਹਾ ਜਗ੍ਹਾ ਟਰਾਲੀਆਂ ਲਾ ਕੇ ਰਸਤੇ ਬੰਦ ਕਰ ਦੇਣੇ ਆ। ਹੁਣ ਤਾਂ ਇਹ ਬੈਠੇ ਆ ਬਾਰਡਰ ਤੇ, ਫਿਰ ਇਹ ਬੈਠਣਗੇ ਸ਼ਹਿਰਾਂ ਦੀ ਗਲੀਆਂ, ਸ਼ਹਿਰਾਂ ਦੇ ਮਹੱਲਿਆਂ 'ਚ, ਲੋਕਾਂ ਦਾ ਨਿਕਲਣਾ ਬੰਦ ਕਰ ਦੇਣਗੇ ਇਹ। ਅਸੀਂ ਸਰਕਾਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਕੀ ਹੈ ਵੀ ਸਰਕਾਰ ਦੇ ਕੁਝ ਆਫੀਸਰ ਜਿਹੜੇ ਹੈ, ਅਸੀਂ ਛੇ ਮਹੀਨੇ ਤੋਂ ਮੈਂ ਤੁਹਾਡੇ ਸਾਹਮਣੇ ਚੈਨਲਾਂ ਤੇ ਬੋਲ ਰਿਹਾ, WhatsApp message ਪਾ ਰਿਹਾ, ਸਾਰੇ ਅਫਸਰ ਮੇਰੇ ਮੈਸੇਜ ਸੁਣਦੇ ਆ, ਪਰ ਅੱਗੇ ਸਰਕਾਰ ਦੇ ਨੁਮਾਇੰਦਿਆਂ ਨੂੰ ਮੈਸੇਜ ਨਹੀਂ ਲਾਉਂਦੇ, ਸਾਡੇ ਸੀਐਮ ਸਾਹਿਬ ਨੂੰ ਨਹੀਂ ਕਹਿੰਦੇ। ਜਿਹੜੀ ਚਿੱਠੀ ਸਾਡੇ ਸੀਐਮ ਸਾਹਿਬ ਨੇ ਪੰਦਰਾਂ ਦਿਨ ਪਹਿਲਾਂ ਲਿਖੀ ਸੀਗੀ, ਉਹ ਚਿੱਠੀ ਅੱਜ ਤੋਂ ਛੇ ਮਹੀਨੇ ਪਹਿਲਾਂ ਲਿਖਣੀ ਚਾਹੀਦੀ ਸੀ। ਅਸੀਂ ਬੜਾ ਪਿੱਟੇ, ਸਾਨੂੰ ਕਿਸੇ ਨੇ ਸੀਐਮ ਸਾਹਿਬ ਨਾਲ ਨਹੀਂ ਬੁਲਾਇਆ, ਨਾ ਸਾਨੂੰ ਕਿਸੇ ਬੰਦੇ ਨੇ ਕਿਸੇ ਮੰਤਰੀ ਨਾਲ ਮਿਲਾਇਆ, ਨਾ ਕਿਸੇ ਮੰਤਰੀ ਨੇ ਸਾਡੀ ਆ ਕੇ ਸਾਰ ਲਈ, ਨਾ ਕਿਸੇ ਐਮਐਲਏ ਨੇ ਸਾਡੀ ਸਾਰ ਲਈ। ਸਵਾਲ ਤਾਂ ਇਹ ਹੈ ਵੀ ਹੁਣ ਪੀਛ ਪਛਤਾਏ ਕਿਆ ਬਣੇ ਜਬ ਚਿੜੀਆ ਚੁੱਗੀ ਖੇਤ। ਇਹ ਤਾਂ ਹੁਣ ਕਹਿੰਦੇ ਵੀ ਚਿੱਠੀ ਲਿਖ ਕੇ, ਅੱਜ ਚਿੱਠੀ ਪਾਈ, ਕੱਲ ਪਾਈ ਹੈ ਸੀਐਮ ਸਾਹਿਬ ਨੇ, ਬਹੁਤ ਵਧੀਆ ਚਿੱਠੀ ਲਿਖੀ ਹੈ। ਉਹਨਾਂ ਨੇ ਤਾਂ ਕਿਹਾ ਵੀ ਜਿਹੜੇ ਸੈਲਰ ਵਾਲੇ ਡਿਮਾਂਡਸ ਕਰ ਰਹੇ ਹੈ, ਉਹ ਸੈਲਰ ਵਾਲਿਆਂ ਦੀਆਂ ਬਿਲਕੁਲ ਜਾਇਜ਼ ਹੈ। ਜਦ ਸੀਐਮ ਸਾਹਿਬ ਕਹਿ ਰਹੇ ਹੈ ਵੀ ਉਹਨਾਂ ਦੀ ਡਿਮਾਂਡ ਜਾਇਜ਼ ਹੈ, ਫਿਰ ਇਹ ਸਾਡੇ ਸੈਲਰ ਵਾਲਿਆਂ ਤੇ ਡੀਸੀ, ਐਸਡੀਐਮ, ਡੀਐਫਸੀ ਕਿਉਂ ਥ੍ਰੈਟ ਕਰ ਰਹੇ ਸਾਡੇ ਸੈਲਰ ਵਾਲਿਆਂ ਨੂੰ?
ਸਰ, ਅੱਜ ਕਿੱਥੋਂ ਕਿੱਥੋਂ
ਜੇ ਥ੍ਰੈਟ ਕਰਨਾ ਨਾ, ਜੇ ਥ੍ਰੈਟ ਕਰਨਾ ਆ ਕੇ ਤਰਸੇਮ ਸੈਣੀ ਨੂੰ ਫੜੋ, ਆ ਕੇ ਫੜੋ ਸਤਪ੍ਰਕਾਸ਼ ਗੋਇਲ ਨੂੰ, ਗੁਰਦੀਪ ਚੀਮੇ ਨੂੰ, ਭਾਰਤ ਭੂਸ਼ਣ ਬਿੰਟੇ ਨੂੰ, ਸਾਨੂੰ ਫੜੋ। ਉਹ ਕਹਿੰਦੇ ਬੋਲੇ ਨੂੰ ਨਾ ਮਾਰੋ, ਬੋਲੇ ਦੀ ਮਾਂ ਨੂੰ ਮਾਰੋ, ਕਿਤੇ ਹੋਰ ਨਾ ਜੰਮ ਦੇਵੇ। ਉਹ ਸਾਨੂੰ ਫੜੇ ਸਰਕਾਰ, ਅਸੀਂ ਤਾਂ ਕਹਿੰਦੇ ਸਾਨੂੰ ਫੜੇ।
ਪਰ ਅੱਜ ਵੱਡਾ ਇਕੱਠ ਜਿਸ ਤਰੀਕੇ ਦੇ ਨਾਲ ਕਰਿਆ, ਲੱਗਦਾ ਕਿਤੇ ਨਾ ਕਿਤੇ ਕੋਈ ਸੁਣਵਾਈ ਜਿਹੜੀ ਹੋਊਗੀ, ਮੀਟਿੰਗ ਦਾ ਕੋਈ ਸੱਦਾ ਹੁਣ ਤੱਕ ਆਇਆ?
ਦੇਖੋ ਜੀ, ਇਹ ਤਾਂ ਇਹ ਤਾਂ ਸਰਕਾਰ ਨੇ ਦੇਖਣਾ, ਜੇ ਸਾਡੇ ਕੋਲ ਸੱਦਾ ਆਏਗਾ ਅਸੀਂ ਜ਼ਰੂਰ ਜਾਵਾਂਗੇ। ਸਾਨੇ ਵੀ ਤਾਂ ਆਪਣੇ ਬੱਚੇ ਪਾਲਣੇ ਆ ਜੀ, ਸਾਡੇ ਰਾਈਸ ਮਿੱਲਾਂ ਨੇ ਵੀ ਤਾਂ ਆਪਣਾ ਘਰ ਚਲਾਉਣੇ ਆ ਨਾ। ਸਾਡੇ ਕੋਲ ਕਿਹੜਾ ਕੋਈ ਹੋਰ ਧੰਦਾ ਕੋਈ, ਸਾਡੇ ਕੋਲ ਤਾਂ ਇਹੀ ਰਾਈਸ ਮਿਲ ਦਾ ਧੰਦਾ ਹੈ। ਜੇ ਰਾਈਸ ਮਿਲ ਨਾ ਚੱਲੇ, ਇਹ ਸਾਨੂੰ ਡਿਮੋਲਿਸ਼ ਕਰਕੇ ਇਹ ਸਾਨੂੰ ਜ਼ਮੀਨਾਂ ਵੇਚਣੀਆਂ ਪੈਣਗੀਆਂ ਵੀ ਜਿਹੜੇ ਸ਼ਹਿਰ 'ਚ ਹੈ ਸੈਲਰ।
ਪਰ ਪਹਿਲਾਂ ਛੇ ਮਹੀਨੇ ਪਹਿਲਾਂ ਵੀ ਰਹੇ ਹੋ, ਸੀਐਮ ਸਾਹਿਬ ਨੂੰ ਮਿਲੇ ਹੋ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਕਿਹਾ ਗਿਆ ਸੀਗਾ ਚਾਹੇ ਉਹ ਕੋਈ ਰਾਈਸ ਮਿਲ ਵਾਲੇ ਹੋਣ ਚਾਹੇ ਕਿਸਾਨ, ਕਿਸੇ ਨੂੰ ਦੁਖੀ ਨਹੀਂ ਹੋਣ ਦਿੱਤਾ ਜਾਊਗਾ।
ਨਹੀਂ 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 ਨਹੀਂ, ਉਹ ਸੀਐਮ ਕੋਲ ਤਾਂ ਸਾਡੇ ਰਾਈਸ ਮਿਲਰ ਜਲੰਧਰ ਗਏ ਸੀ ਇਲੈਕਸ਼ਨ ਦੇ ਵਿੱਚ, ਉਹ ਕਹਿੰਦੇ ਮੈਂ ਸੈਲਰ ਵਾਲਿਆਂ ਨੂੰ ਮਿਲਣਾ ਹੀ ਨਹੀਂ। ਸੀਐਮ ਸਾਹਿਬ ਤਾਂ ਹੁਣ ਸਾਨੂੰ ਪੰਜ ਦਿਨ ਪਹਿਲਾਂ ਮਿਲੇ ਜਿਹਦੇ ਬਿਮਾਰ ਹੋਏ ਆ, ਉਹ ਵੀ ਸਾਨੂੰ ਅਫਸਰਾਂ ਨੇ ਬੁਲਾਇਆ ਧੋਖੇ ਨਾਲ। ਅਫਸਰਾਂ ਨੇ ਬੁਲਾਇਆ ਤਾਂ ਇਹ ਵੀ ਅਸੀਂ ਤੁਹਾਡਾ ਮੀਟਿੰਗ ਕਰਨੀ ਹੈ। ਅਸੀਂ ਜਾ ਕੇ ਜਦ ਅਫਸਰਾਂ ਨਾਲ ਮੀਟਿੰਗ ਕਰ ਲਈ, ਅਸੀਂ ਕੁਝ ਬੰਦੇ ਗਏ ਸੀਗੇ, ਤਾਂ ਉਹ ਕਹਿੰਦੇ ਜੀ ਚਲੋ ਸੀਐਮ ਸਾਹਿਬ ਨੂੰ ਮਿਲਣਾ ਆਪਾਂ ਨੇ। ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਆਪਣੇ ਪੂਰੇ ਬੰਦੇ ਨਹੀਂ ਲੈ ਕੇ ਆਏ, ਨਾ ਸਾਰੇ ਜ਼ਿਲ੍ਹਾ ਪ੍ਰਧਾਨ ਆਏ ਸਾਡੇ, ਅਸੀਂ ਦੋ ਦੋ ਬੰਦੇ ਆਏ ਆ। ਅਸੀਂ ਸੀਐਮ ਸਾਹਿਬ ਨੂੰ ਨਹੀਂ ਜੀ ਕਹਿੰਦੇ ਚੱਲਣਾ ਮਿਲਣ ਬਾਅਦ।
ਪਰ ਹੁਣ ਕੀ ਲੱਗਦਾ, ਚਿੱਠੀ ਦਾ ਜਵਾਬ ਲੱਗਦਾ ਆ ਸਕਦਾ ਕਿ ਹਲੇ ਵੀ ਉਹੀ ਰਹੂਗਾ ਪਹਿਲੇ ਵਾਂਗੂ?
ਸੈਂਟਰ ਸਰਕਾਰ ਨੇ ਚਿੱਠੀਆਂ ਨਾਲ ਕੁਛ ਨਹੀਂ ਸੁਣਨਾ। ਸਾਰੇ ਐਮਐਲਏ ਲੈਣ ਸੀਐਮ ਸਾਹਿਬ ਆਪਣੇ ਨਾਲ, ਸਾਨੂੰ ਲੈਣ, ਅਸੀਂ ਲੈ ਕੇ ਜਾਵਾਂਗੇ ਹਜ਼ਾਰ ਬੰਦਾ ਦਿੱਲੀ, ਉੱਥੇ ਦਰੀਆਂ ਵਿਛਾ ਕੇ ਬੈਠਾਂਗੇ, ਨਾਰੇ ਲਾਵਾਂਗੇ, ਫਿਰ ਸੈਂਟਰ ਸਰਕਾਰ ਸੁਣੇਗੀ, ਨਹੀਂ ਨਹੀਂ ਸੁਣਦੀ।
ਪਰ ਅੱਜ ਹੁਣ ਜਿਵੇਂ ਚਾਰ ਹਜ਼ਾਰ ਦੇ ਕਰੀਬ ਤੁਸੀਂ ਦੱਸ ਰਹੇ ਹੋ ਕਿ ਆਏ ਨੇ, ਕੀ ਹੁਣ ਇਹਦੇ ਵਿੱਚ ਅਗਲੀ ਰਣਨੀਤੀ ਕੀ ਰਹੂਗੀ?
ਬਾ ਅਗਲੀ ਰਣਨੀਤੀ ਹੈ, ਸਾਡੇ ਸੈਲਰ ਬੰਦ ਹੈ, ਜੇ ਸਾਨੂੰ ਸਰਕਾਰ ਤੰਗ ਕਰੇਗੀ ਅਸੀਂ ਜੰਦੇ ਲਾ ਕੇ ਜਿਹੜੇ ਸਾਡੇ ਮੁਲਾਜ਼ਮ ਉਹਨਾਂ ਨੂੰ ਕੁਆਟਰ ਬਾਹਰ ਦਵਾ ਦਾਂਗੇ ਵੀ ਤੁਸੀਂ ਭਾਈ ਉਰੇ ਬੈਠੋ, ਜੰਦੇ ਲਾ ਕੇ ਆਪਣੇ ਘਰ ਨੂੰ ਜਾ ਕੇ ਬਹਿ ਜਾਂਗੇ।
ਬਹੁਤ ਬਹੁਤ ਧੰਨਵਾਦ ਜੀ। ਤਾਂ ਬਿਲਕੁਲ ਇਹ ਸਨ ਸਾਡੇ ਨਾਲ ਸਤਪਾਲ ਜੀ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈਗਾ ਕਿ ਹਲੇ ਵੀ ਜੇ ਸਾਡੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਸਾਡੀਆਂ ਹੜਤਾਲ ਚੱਲ ਰਹੀ ਹੈ, ਇਸੇ ਤਰ੍ਹਾਂ ਜਿਹੜੀ ਹੈ ਉਹ ਜਾਰੀ ਰਹੂਗੀ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੈਗਾ ਉਹ ਦੇਖੋ ਹੁਣ ਚਿੱਠੀ ਦਾ ਜਿਹੜਾ ਜਵਾਬ ਹੈਗਾ ਉਹ ਸੀਐਮ ਸਾਹਿਬ ਦੀ ਭੇਜੀ ਹੋਈ ਦਾ, ਉਹਦਾ ਨਤੀਜਾ ਨਿਕਲ ਕੇ ਆਉਂਦਾ ਕਿ ਨਹੀਂ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ Hamdard T V ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।